ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਵ ਤਾਂ ਮੈਂ ਹੋਣਾ ਨਹੀਂ ਸੀ, ਪਰ ਅੱਜ ਹੋਣਾ ਪੈ ਗਿਆ। ਮੈਨੂੰ ਬੜਾ ਪਿਆਰਾ ਇੱਕ ਕਲਾਕਾਰ ਮਿਲਿਆ, ਮੇਰੇ ਇਲਾਕੇ ਦਾ ਆ। ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਮੇਰੇ ਇਲਾਕੇ ਦੇ, ਮੇਰਾ ਢਿਲਵਾਂ ਤੋਂ ਨਡਾਲੇ ਲਾਗੇ ਪਿੰਡ ਆ ਚੱਕੋਕੀ, ਤੇ ਇਹਨਾਂ ਦਾ ਪਿੰਡ ਹੈਗਾ ਮਿਰਜ਼ਾਪੁਰ, ਧੂਰਪੁਰ, ਬਤਾਲਾ, ਮਨਸੂਰਵਾਲ, ਮਾਂਗੇਵਾਲ ਤੇ ਅੱਗੇ ਨਡਾਲਾ। ਸੋ ਇਹ ਜਿਹੜੀ ਬੈਲਟ ਹੈ, ਜਦੋਂ ਇੱਥੋਂ ਕੋਈ ਬੰਦਾ ਲਾਈਫ ਦੇ ਵਿੱਚ ਕੁਝ ਕਰਨਾ ਚਾਹੁੰਦਾ, ਚਾਹੇ ਸਪੋਰਟਸ ਦੇ ਖੇਤਰ ਵਿੱਚ, ਚਾਹੇ ਸਿੰਗਿੰਗ 'ਚ, ਚਾਹੇ ਕੋਈ ਲਿਖਦਾ, ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਮੇਰਾ ਇਲਾਕਾ ਤਰੱਕੀ ਕਰਦਾ, ਮੇਰਾ ਏਰੀਆ, ਮੇਰਾ ਜ਼ਿਲ੍ਹਾ ਤਰੱਕੀ ਕਰਦਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਅੱਜ ਛੋਟਾ ਜਿਹਾ ਬੱਚਾ ਹੈ ਜੀ, ਹੁਣ ਜਵਾਨ ਹੋ ਰਿਹਾ ਹੈ, ਤੇ ਇਹਦਾ ਨਾਮ ਦੱਸੂਗਾ ਆਪੇ ਹੀ।
ਸਾਜਨ ਤਾਫ ਜੀ।
ਸਾਜਨ ਤਾਫ ਮਿਰਜ਼ਾਪੁਰੀਆ, ਨਾਲ ਹੀ ਪਿੰਡ ਹੈ ਜੀ। ਤੇ ਮੈਂ ਬੜਾ ਇੰਪ੍ਰੈਸ ਹੋਇਆ ਅੱਜ ਇਹਨੂੰ ਮਿਲਿਆ, ਤੇ ਬੜੇ ਸੋਹਣੇ ਗਾਣੇ ਲਿਖਦਾ ਤੇ ਗਾਉਂਦਾ ਵੀ ਬਹੁਤ ਵਧੀਆ। ਇੱਕ ਗੀਤ ਇਹਨੇ ਮੇਰੇ ਲਈ ਲਿਖ ਕੇ ਲਿਆਂਦਾ ਹੈ, ਤੇ ਤੁਸੀਂ ਬੈਠ ਕੇ ਬਹਿ ਜਾਓ। ਹਾਂ, ਇੱਕ ਗੀਤ ਇਹਨੇ ਮੇਰੇ ਲਈ ਲਿਖ ਕੇ ਲਿਆਂਦਾ ਤੇ ਮੈਨੂੰ ਕਹਿੰਦਾ, ਭਾਜੀ ਤੁਹਾਨੂੰ ਸੁਣਾਉਣਾ ਹੈ। ਮੈਂ ਕਿਹਾ ਤੁਸੀਂ ਮੈਨੂੰ ਨਹੀਂ ਸੁਣਾਉਣਾ, ਤੁਸੀਂ ਸਾਰੀ ਦੁਨੀਆ ਨੂੰ ਸੁਣਾਓ। ਜੇ ਲੋਕਾਂ ਨੂੰ ਗਾਣਾ ਪਸੰਦ ਆ ਗਿਆ, ਆਪਾਂ ਜ਼ਰੂਰ ਰਿਕਾਰਡ ਕਰਾਂਗੇ। ਤੇ ਤੁਸੀਂ ਇਸ ਗਾਣੇ ਨੂੰ ਸੁਣਨਾ ਹੈ, ਸਾਰਿਆਂ ਦੀ ਸਟੋਰੀ ਹੈ। ਜਿੱਦਾਂ ਕਦੀ ਸ਼ੈਰੀ ਮਾਨ ਨੇ ਗਾਣਾ ਗਾਇਆ ਸੀ ਯਾਰ ਅਣਮੁੱਲੇ, ਉਹ ਸਾਰਿਆਂ ਦੀ ਸਟੋਰੀ ਸੀ। ਸਾਰੇ ਜਿਹੜੇ ਜਦੋਂ ਪੜ੍ਹਦੇ ਆ, ਸੇਮ ਹੀ ਫੀਲਿੰਗ ਹੁੰਦੀ ਹੈ ਮੇਰੇ ਖਿਆਲ 'ਚ। ਸੋ ਉੱਦਾਂ ਦਾ ਗਾਣਾ ਇਹਨੇ ਵੀ ਲਿਖਿਆ ਮੁੰਡੇ ਨੇ, ਬੜਾ ਪਿਆਰਾ। ਉੱਦਾਂ ਦਾ ਨਹੀਂ, ਇਹਦੀ ਸਟੋਰੀ ਹੋਰ ਆ, ਸੁਣਨ ਵਾਲੀ ਗੱਲ ਹੈ। ਤੇ ਕੈਮਰਾ ਲਾਗੇ ਆ ਜਾ ਥੋੜਾ ਜਿਹਾ, ਤੇ ਮੈਂ ਚਾਹੁੰਦਾ ਕਿ ਮੁੰਡੇ ਦੀ ਗੱਲ ਜਿਹੜੀ ਇਹਨੇ ਕਹਿਣੀ ਹੈ ਉਹ ਸਾਰਿਆਂ ਤੱਕ ਪਹੁੰਚੇ। ਸੁਣਾ ਦੇ ਦੋ ਬੋਲ ਮੇਰਾ ਭਰਾ।
ਹੋ ਢਿੱਲੀ ਸੀਗੀ ਜੂੜੀ ਜਦੋਂ ਪੜ੍ਹਦੇ ਹੁੰਦੇ ਸੀ, ਪੂੰਝ ਗੁੱਟ ਨਾਲ ਨੱਕ ਤਾਂਹ ਨੂੰ ਖੜਦੇ ਹੁੰਦੇ ਸੀ।
ਕਿਆ ਬਾਤ!
ਹੋ ਢਿੱਲੀ ਸੀਗੀ ਜੂੜੀ ਜਦੋਂ ਪੜ੍ਹਦੇ ਹੁੰਦੇ ਸੀ, ਪੂੰਝ ਗੁੱਟ ਨਾਲ ਨੱਕ ਤਾਂਹ ਨੂੰ ਖੜਦੇ ਹੁੰਦੇ ਸੀ। ਹੋ ਕਾਪੀ ਵਿੱਚੋਂ ਪੇਜਾਂ ਨੂੰ ਮੈਂ ਪੱਟ ਕੇ ਨੀ ਉਦੋਂ ਸੀ ਬਣਾਈਆਂ ਬੇੜੀਆਂ।
ਆਹਾ,
ਹੋ ਕਾਪੀ ਵਿੱਚੋਂ ਪੇਜਾਂ ਨੂੰ ਮੈਂ ਪੱਟ ਕੇ ਨੀ ਉਦੋਂ ਸੀ ਬਣਾਈਆਂ ਬੇੜੀਆਂ। ਅੱਖ ਤੇਰੇ ਉੱਤੇ ਰੱਖੀ ਬਾਹਲੀਆਂ ਨੀ ਛੇੜੀਆਂ, ਸਾਈਕਲ ਤੇ ਤੇਰੇ ਪਿੱਛੇ ਲਾਈਆਂ ਗੇੜੀਆਂ।
ਸਹੀ ਗੱਲ।
ਅੱਖ ਤੇਰੇ ਉੱਤੇ ਰੱਖੀ ਬਾਹਲੀਆਂ ਨੀ ਛੇੜੀਆਂ, ਸਾਈਕਲ ਤੇ ਤੇਰੇ ਪਿੱਛੇ ਲਾਈਆਂ ਗੇੜੀਆਂ। ਨੀ ਉਦੋਂ ਕਿਸੇ ਗੱਲ ਦਾ ਨਾ ਝੋਰਾ ਹੁੰਦਾ ਸੀ, ਬੈਗ ਵਿੱਚ ਬੱਲੀਏ ਨੀ ਬੋਰਾ ਹੁੰਦਾ ਸੀ।
ਉਹ ਬੋਰਾ ਹੁੰਦਾ ਸੀ।
ਓਏ ਉਦੋਂ ਕਿਸੇ ਗੱਲ ਦਾ ਨਾ ਝੋਰਾ ਹੁੰਦਾ ਸੀ, ਬੈਗ ਵਿੱਚ ਬੱਲੀਏ ਨੀ ਬੋਰਾ ਹੁੰਦਾ ਸੀ। ਓ ਬੋਰੇ ਨੂੰ ਵਿਛਾ ਕੇ ਸੀਗੇ ਬੈਠਦੇ, ਨਾ ਅੱਖਾਂ ਤੇਰੇ ਵੱਲੋਂ ਫੇਰੀਆਂ। ਅੱਖ ਤੇਰੇ ਉੱਤੇ ਰੱਖੀ ਬਾਹਲੀਆਂ ਨੀ ਛੇੜੀਆਂ, ਸਾਈਕਲ ਤੇ ਤੇਰੇ ਪਿੱਛੇ ਲਾਈਆਂ ਗੇੜੀਆਂ। ਅੱਖ ਤੇਰੇ ਉੱਤੇ ਰੱਖੀ ਬਾਹਲੀਆਂ ਨੀ ਛੇੜੀਆਂ, ਸਾਈਕਲ ਤੇ ਤੇਰੇ ਪਿੱਛੇ ਲਾਈਆਂ ਗੇੜੀਆਂ। Thank you.
ਵਾਹ ਵਾਹ, ਇੱਕ ਲਾਈਨ ਹੋਰ ਸੁਣਾ ਦੇ ਕੋਈ, ਅਗਲਾ ਅੰਤਰਾ ਨਹੀਂ ਲਿਖਿਆ।
ਬਸ ਭਾਈ।
ਇਹ ਬਹੁਤ ਵਧੀਆ ਲਿਖਦਾ ਹੈ, ਸੋਹਣੇ ਗਾਣੇ ਲਿਖ ਰਿਹਾ। ਇੱਕ ਤੂੰ ਜਿਹੜਾ ਕੋਠੇ ਵਾਲਾ ਗਾਣਾ ਬੜਾ ਵਧੀਆ ਸੁਣਾਇਆ ਮੈਨੂੰ, ਬੜਾ ਪਿਆਰਾ ਗਾਣਾ, ਨਵਾਂ ਆਈਡੀਆ ਤੇ ਉਹਦੇ ਸਿਰਫ ਸਥਾਈ, ਪਰ ਮੈਂ ਚਾਹੁੰਦਾ ਕਿ ਪਤਾ ਕੀ ਗੱਲ ਆ, ਇੱਦਾਂ ਕਿ ਜਦੋਂ ਕੋਈ ਚੀਜ਼ ਵਧੀਆ ਹੁੰਦੀ ਨਾ, ਇੱਧਰ ਉੱਧਰ ਕੋਈ ਨਾ ਕੋਈ ਨੂੰ ਕਾਪੀ ਹੋ ਜਾਵੇ ਨਾ, ਚਾਹੇ ਡਿੱਟੋ ਨਾ ਕੋਈ ਗਾਵੇ, ਥੋੜੀ ਬਹੁਤੀ ਕਾਪੀ ਆਈਡੀਆ ਤਾਂ ਹੁੰਦਾ, ਆਈਡੀਆ ਵਿਕਦਾ।
ਹਾਂਜੀ ਹਾਂਜੀ ਹਾਂਜੀ,
ਚਲੋ ਤੇਰੇ ਇੱਕ ਗਾਣੇ ਨਾਲ ਹਾਜ਼ਰੀ ਲੱਗ ਗਈ, ਆਪਾਂ ਗਾਣੇ ਹੋਰ ਵੀ ਕਰਾਂਗੇ। ਸੋ ਤੇਰਾ ਮੇਰੇ ਘਰ ਆਉਣ ਤੇ ਬਹੁਤ ਬਹੁਤ ਸਵਾਗਤ ਹੈ।
ਠੀਕ ਹੈ,
ਮੇਰਾ ਛੋਟਾ ਭਰਾ ਤਰੱਕੀਆਂ ਕਰੇ ਤੇ ਆਪਣੇ ਇਲਾਕੇ ਦਾ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ।
ਠੀਕ ਹੈ। ਹਾਂਜੀ
ਤੇ ਗਾਣਾ ਤੇਰਾ ਠੀਕ ਸੀ, ਤੁਹਾਨੂੰ ਕਿੱਦਾਂ ਦਾ ਲੱਗਾ ਤੁਸੀਂ ਮੈਨੂੰ ਜ਼ਰੂਰ ਦੱਸਣਾ ਤੇ ਫੀਡਬੈਕ ਦੇਣੀ ਸਾਰੇ ਦੋਸਤਾਂ ਨੇ। ਪਿਛਲੇ ਦਿਨੀ ਮੈਂ ਇੱਕ ਰਾਜਸਥਾਨ ਦੇ ਕਲਾਕਾਰ ਨੂੰ ਤੁਹਾਡੇ ਰੂਬਰੂ ਕਰਾਇਆ ਸੀ, ਤੁਸੀਂ ਬੜੇ ਫੋਨ ਕੀਤੇ, ਕਈਆਂ ਨੇ ਮੈਸੇਜ ਵੀ ਕੀਤੇ, ਬਹੁਤ ਸੋਹਣਾ ਲੱਗਾ ਉਹਨਾਂ ਲੋਕਾਂ ਨੂੰ ਕਿ ਇੱਕ ਵਧੀਆ ਕਲਾਕਾਰ ਨਾਲ ਇੰਟਰੋਡਿਊਸ ਹੋਇਆ। ਸੋ ਇਹ ਜੇ ਪਲੱਸ ਟੂ ਵਿੱਚ ਪੜ੍ਹਦਾ ਆ ਤੇ ਆਉਣ ਵਾਲੇ ਟਾਈਮ 'ਚ ਵਧੀਆ ਲਿਖੂਗਾ। ਹੋਰ ਕੋਈ ਕੋਈ ਗੀਤ ਜਿਹੜਾ ਤੇਰੇ ਤੈਨੂੰ ਲੱਗਦਾ ਮੈਂ ਸੁਣਾਵਾਂ, ਇਹ ਇਸ ਚੀਜ਼ ਤੋਂ ਥੋੜਾ ਹਟ ਕੇ ਕੁਝ ਸੱਭਿਆਚਾਰਕ, ਕੋਈ ਪਰਿਵਾਰਕ ਕੋਈ ਚੀਜ਼ ਹੈ ਜਿਹੜੀ ਕੋਈ ਸੁਣਾਉਣੀ ਚਾਹੂੰਗਾ?
ਪੁੱਤ ਪਰਦੇਸੀ ਮੇਰੀ ਮਾਂ ਬੜਾ ਰੋਂਦੀ ਐ, ਯਾਦ ਜਦੋਂ ਆਵੇ ਫੋਟੋ ਗਲ ਨਾਲ ਲਾਉਂਦੀ ਐ।
ਵਾਹ ਵਾਹ,
ਪੁੱਤ ਪਰਦੇਸੀ ਮੇਰੀ ਮਾਂ ਬੜਾ ਰੋਂਦੀ ਐ, ਯਾਦ ਜਦੋਂ ਆਵੇ ਫੋਟੋ ਗਲ ਨਾਲ ਲਾਉਂਦੀ ਐ। ਫੋਟੋ ਤੇਰੀ ਤੋਂ ਮੈਂ ਪੁੱਤ ਵਾਰੇ ਵਾਰੇ ਜਾਵਾਂ, ਤੇਰਾ ਥੱਕਾ ਨਾ ਦੇਖ ਕੇ ਚਿਹਰਾ। ਇੱਕ ਵਾਰੀ ਆਣ ਮੈਨੂੰ ਮਿਲ ਪੁੱਤਰਾ, ਦਿਲ ਨਹੀਂ ਲੱਗਦਾ ਮੇਰਾ। ਇੱਕ ਵਾਰੀ ਆਣ ਮੈਨੂੰ ਮਿਲ ਪੁੱਤਰਾ, ਦਿਲ ਨਹੀਂ ਲੱਗਦਾ ਮੇਰਾ। ਵੇ ਇੱਕ ਵਾਰੀ ਗਈਆਂ ਮਾਵਾਂ ਮੁੜ ਕੇ ਨਾ ਆਉਂਦੀਆਂ, ਚਾਚੀਆਂ ਤਾਈਆਂ ਨਾ ਫੇਰ ਗਲ ਨਾਲ ਲਾਉਂਦੀਆਂ। Thank you.
ਕਿਆ ਬਾਤ, ਕਿਆ ਬਾਤ ਹੈ ਜੀ। ਸੋ thank you ਤੇਰਾ ਬਹੁਤ ਬਹੁਤ, ਔਰ ਖੂਬ ਤਰੱਕੀ ਕਰੇ ਮੇਰਾ ਛੋਟਾ ਵੀਰ ਤੇ love you, God bless you. ਇੱਥੇ ਤੁਸੀਂ ਫਿਨਿਸ਼ ਕਰ ਦੋਗੇ ਤੇ।